ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ-ਵੱਖ ਹੋਣਾ ਚਾਹੀਦਾ ਪਰ ਇਸ ਇੱਕ ਐਦਾਂ ਦਾ ਮੁੱਦਾ ਜਿਸਨ ਹਰ ਇੱਕ ਸਿੱਖ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਜੀ ਅਸੀਂ ਸਪੀਕਰ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਬਸਾਈ ਅਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਸਭ ਤੋਂ ਸੁਪਰੀਮ ਹੈ ਸਾਡੇ ਸਿੱਖਾਂ ਦੇ ਲਈ ਹਰ ਇੱਕ ਸਿੱਖ ਉੱਥੇ ਆਪਣਾ ਸੀਸ ਝੁਕਾਉਂਦਾ ਮਾਨਯੋਗ ਸਪੀਕਰ ਸਾਹਿਬ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ ਜਿਸ ਤਰੀਕੇ ਦੇ ਨਾਲ ਸਾਡੇ ਜਥੇਦਾਰ ਸਹਿਬਾਨਾਂ ਨੂੰ ਰਾਤੋ ਰਾਤ ਹਟਾ ਦਿੱਤਾ ਜਾਂਦਾ ਹੈ ਕਿਸੇ ਨੂੰ ਜਥੇਦਾਰ ਲਾ ਦਿੱਤਾ ਜਾਂਦਾ ਹੈ ਅਖਬਾਰਾਂ ਦੁਨੀਆ ਦੇ ਵਿੱਚ ਹਰ ਇੱਕ ਸਿੱਖ ਚਿੰਤਿਤ ਹੈ ਕਿ ਬਹੁਤ ساری ਗੱਲਾਂ ਕਿ ਰਾਜਨੀਤਿਕ ਦਬਾਅ ਆਏ ਮੈਂ ਚਾਹੂੰਗਾ ਸਰ ਇਸ ਹਾਊਸ ਦੇ ਵਿੱਚ ਵੀ ਬਹੁਤ ਸਾਰੇ ਇਧਰਲੇ ਸਾਥੀ ਵੀ ਇਧਰੋਂ ਵੀ ਸਾਡੇ ਡਾਕਟਰ ਨੇਜਰ ਸਾਹਿਬ ਬੈਠੇ ਆ ਗਿਆਸਪੁਰਾ ਸਾਹਿਬ ਹੈ ਖੁੱਡੀਆਂ ਸਾਹਿਬ ਹੈ ਈਆਲੀ ਸਾਹਿਬ ਬੈਠੇ ਹੈ ਹਾਲਾਂਕਿ ਇੱਕ ਵੱਖਰਾ ਸਾਡਾ ਸਰਕਾਰ ਦਾ ਜਾਂ ਇਸ ਹਾਊਸ ਦਾ ਨਹੀਂ ਪਰ ਇਹ ਸਿੱਖਾਂ ਦੇ ਨਾਲ ਜੁੜਿਆ ਬਹੁਤ ਬਹੁਤ ਗੰਭੀਰ ਮਸਲਾ ਹੈ ਜੀ ਜਿਸ ਤਰੀਕੇ ਨਾਲ ਸ਼ਿਰੇ ਕਾਲ ਤੱਕ ਸਹਿਬ ਦੀ ਮਰਿਆਦਾ ਜਥੇਦਾਰਾਂ ਦੇ ਜਿਸ ਤਰੀਕੇ ਨਾਲ ਹੀ ਹੋਇਆ ਇਸ ਦੇ ਉੱਤੇ ਇਸ ਹਾਊਸ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਮੇਰਾ ਇਹ ਮੰਨਣਾ ਹੈ ਕਿ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਸਾਰੇ ਪੱਖ ਆਪਣੇ ਰੱਖਣ ਕਿ ਟੁਕੜ ਟੁਕੜ ਈਆਲੀ ਸਾਹਿਬ ਦਾ ਰੱਖਣ ਕਿ ਅੱਜ ਮੰਨਿਆ ਜੀ ਅਸੀਂ ਆਮ ਆਦਮੀ ਪਾਰਟੀ ਤੋਂ ਪਰ ਜੋ ਹਾਲ ਕਰਤਾ ਕਾਲੀ ਦਲ ਦਾ ਜੋ ਹਾਲ ਕਰਤਾ ਐਸਡੀਪੀਸੀ ਦਾ ਜੋ ਹਾਲ ਕਰ ਦਿੱਤਾ ਸਾਡੇ ਜਥੇਦਾਰਾਂ ਦਾ ਕਿਉਂਕਿ ਸਿਰਫ ਉਹ ਨਹੀਂ ਇੱਕ ਫੈਸਲੇ ਲੈ ਇਸ ਹਾਊਸ ਦੇ ਵਿੱਚ ਸਾਰੇ ਪੂਰੀ ਦੁਨੀਆ ਇਸ ਦੇ ਉੱਤੇ ਵੀ ਜਰੂਰ ਹੋਣਾ ਜੇ ਬੜਾ ਹੀ ਐਜ਼ ਅ ਸਿੱਖ ਅਸੀਂ ਕੀ ਕਰੀਏ ਥੈਂਕ ਯੂ ਅਰਨੀ ਸਾਹਿਬ ਤਾਂ ਵਾਜੀ ਸਪੀਕਰ ਸਾਹਿਬ ਜੋ ਤੁਸੀਂ ਮੈਨੂੰ ਜ਼ੀਰੋ ਆਵਰ ਜੀ ਬੋਲਣ ਦਾ ਮੌਕਾ ਦਿੱਤਾ ਜੋ ਮੰਤਰੀ ਜੀ ਨੇ ਮਸਲਾ ਚੱਕਿਆ ਹੁਣੇ ਹੀ ਮੈਂ 1 ਮਿੰਟ ਲਵਾਂਗਾ ਜਰੂਰ ਤੇ ਜਿਹੜਾ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜੀਆਂ ਪੰਜਾਬ ਦੇ ਵਿੱਚੋਂ ਹਜ਼ਾਰਾਂ ਇੱਕ ਮਾਈਨਾਂ ਨੇ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਕਣਕ ਝੋਨਾ ਮੱਕੀ ਸੋਇਆਬੀਨ ਅਤੇ ਹੋਰ ਜਿਹੜੀਆਂ ਫਸਲਾਂ ਦੀ ਕਟਾਈ ਲਈ ਜਾਂਦੀਆਂ ਨੇ ਜਿਹੜਾ ਟਾਲ ਲੱਗਦਾ ਵਾ ਵੈਸੇ ਤਾਂ ਕੇਂਦਰ ਸਰਕਾਰ ਦਾ ਜਿਹੜਾ ਨੋਟੀਫਿਕੇਸ਼ਨ ਆ ਉਹਦੇ ਮੁਤਾਬਕ ਇਹਨੂੰ ਐਗਜ਼ਮਪਟ ਕੀਤਾ ਗਿਆ ਵੀ ਕੰਬਾਈਨ ਦੇ ਉੱਪਰ ਕੋਈ ਵੀ ਟਾਲ ਨਹੀਂ ਲੱਗਦਾ ਜਿਸ ਦਾ ਟਰੈਕਟਰ ਤੇ ਨਹੀਂ ਲੱਗਦਾ ਕਮਾਈ ਤੇ ਨਹੀਂ ਲੱਗਦਾ ਲੇਕਿਨ ਜਿਹੜੀਆਂ ਭਾਰਤ ਮਾਲਾ ਰੋਡਸ ਨੇ ਉਹਨਾਂ ਤੇ ਟਰੈਵਲ ਕਰਨਾ ਪੈਂਦਾ ਕੰਬਾਈਨਾਂ ਨੂੰ ਦੂਜੀ ਸਟੇਟ ਜਾਣ ਲਈ ਇਹ ਇੱਕ ਬਹੁਤ ਵੱਡਾ ਪੰਬੜ ਭੂਸਾ ਬੜੀ ਦਿੱਕਤ ਆ ਰਹੀ ਆ ਸਾਰੇ ਕੰਬਾਈਨਾ ਵਾਲਿਆਂ ਨੂੰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਕੇਂਦਰ ਸਰਕਾਰ ਨਾਲ ਮਸਲਾ ਟੇਕਓਵਰ ਕੀਤਾ ਜਾਵੇ ਟੇਕ ਅਪ ਕਰਕੇ ਕਿ ਉਹ ਇੱਕ ਫਿਕਸ ਕਰ ਦੇਣ ਰੇਟ ਵੀ ਤੁਹ ਤੋਂ ਕਾਰ ਦੇ ਪੈਸੇ ਲੈਣੇ ਆ ਤੁਹ ਤੋਂ 6 ਟਾਇਰਾਂ ਦੇ ਟਰੱਕ ਦੇ ਲੈਣੇ ਨੇ ਆਰਥ ਮੂਵਰ ਮਸ਼ੀਨ ਦੇ ਲੈਣੇ ਨੇ ਕਿਤੇ ਉਹਨਾਂ ਤੋਂ 200 ਰੁਪਏ ਲਿਆ ਜਾ ਰਿਹਾ ਕਿਤੇ 500 ਲਿਆ ਜਾ ਰਿਹਾ ਕਿਤੇ 1200 ਰੁਪਏ ਲਿਆ ਜਾ ਰਿਹਾ ਬਹੁਤ ਵੱਡੀ ਹਰ ਟੋਲ ਜਿੱਥੇ ਵੀ ਲੱਗਿਆ ਹੋਇਆ ਹਰ ਟੌਲ ਪਲਾਜ਼ੇ ਤੇ ਉਹਨਾਂ ਨੂੰ ਬੜੀ ਵੱਡੀ ਦਿੱਕਤ ਆ ਰਹੀ ਆ ਕੰਬਾਈਨਾ ਵਾਲਿਆਂ ਨੂੰ ਸੋ ਇਸ ਲਈ ਇਹ ਸਾਰੇ ਪੰਜਾਬ ਦੇ ਕੰਬਾਈਨਾ ਵਾਲਿਆਂ ਦਾ ਮਸਲਾ ਉਹਨਾਂ ਦੇ ਭਲੇ ਦੇ ਲਈ ਸਰਕਾਰ ਜ਼ਰੂਰ ਕੇਂਦਰ ਸਰਕਾਰ ਦੇ ਨਾਲ ਇਹ ਮਸਲਾ ਟੇਕ ਅਪ ਕਰਕੇ ਦਾ ਹੱਲ ਕੀਤਾ ਜਾਵੇ ਇੱਕ ਪੱਕੀ ਫੀਸ ਲੱਗ ਜਵੇ ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਦੂਸਰਾ ਮਸਲਾ ਜਿਹੜਾ ਜੋ ਮਾਝਾ ਦੇ ਮੰਤਰੀ ਨੇ ਗੱਲ ਕੀਤੀ ਹੈ ਸ੍ਰੀ ਕਾਲ ਤਖਤ ਸਾਹਿਬ ਜੀ ਦੀ ਸ੍ਰੀ ਕਾਲ ਤਖਤ ਸਾਹਿਬ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਇਹ ਤਖਤ ਬਣਾਇਆ ਗਿਆ ਤੇ ਦੁਨੀਆ ਦੇ ਵਿੱਚ ਬੈਠਾ ਹਰ ਸਿੱਖਾ ਜਿਹੜਾ ਉਹਦੇ ਲਈ ਜੋ ਵੀ ਸ੍ਰੀ ਕਾਲ ਤਖਤ ਸਾਹਿਬ ਦਾ ਹੁਕਮ ਆ ਹਰੇਕ ਸਿੱਖ ਪ੍ਰਵਾਨ ਕਰਦਾ ਲੇਕਿਨ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਨੇ ਖਾਸ ਤੌਰ ਤੇ ਤਿੰਨ ਜੱਜ ਸਿੰਘ ਸਹਿਬਾਨ ਜ세ਰ ਸਹਿਬਾਨ ਜਿਨ੍ਹਾਂ ਨੇ 2 ਦਸੰਬਰ ਨੂੰ ਸ੍ਰੀ ਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਹੁਕਮਨਾਮਾ ਜਾਰੀ ਕੀਤਾ ਸੀਗਾ ਉਹਦੇ ਸਨਾਇਆ ਗਿਆ ਸੀ ਜੇਕਰ ਉਹ ਹੁਕਮਨਾਮਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੰਨ ਲੈਂਦੀ ਤਾਂ ਉਹ ਲੀਡਰਸ਼ਿਪ ਦੀ ਮੁੜ ਸਰਜੀਤੀ ਦੇ ਲਈ ਸੀਗਾ ਲੇਕਿਨ ਉਹ ਨਹੀਂ ਮੰਨਿਆ ਗਿਆ ਇੱਕ ਕਮੇਟੀ ਬਣੀ ਸੀਗੀ ਸ਼੍ਰੋਮਣੀ ਕਾਲਦਲ ਦੀ ਭਰਤੀ ਕਰਨ ਦੇ ਲਈ ਉਸ ਕਮੇਟੀ ਨੂੰ ਪ੍ਰਵਾਨ ਨਹੀਂ ਕੀਤਾ ਗਿਆ ਤਾਂ ਉਸ ਤੋਂ ਬਾਅਦ ਜਸਰ ਸਹਿਬ ਨੇ ਦੁਬਾਰਾ ਦੇਸ਼ ਕੀਤਾ ਕਿ ਇਹ ਕਮੇਟੀ ਭਰਤੀ ਸ਼ੁਰੂ ਕਰੇ ਲੇਕਿਨ ਬੜੀ ਦੁੱਖ ਦੀ ਗੱਲ ਹੈ ਕਿ ਉਹ ਤਿੰਨੇ ਹੀ ਜਸਰ ਸਹਿਬਾਨਾਂ ਨੂੰ ਬਦਲ ਦਿੱਤਾ ਗਿਆ ਜਿਸ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਆ ਜਿਹੜੀ ਪਹੁੰਚੀ ਆ ਸੋ ਇਸ ਲਈ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਤਰ੍ਹਾਂ ਦੇ ਵਿਧੀ ਵਿਵਧਾਨ ਬਣਾਏ ਜਾਣ ਸਮੁੱਚੇ ਸਿੱਖ ਪੰਥ ਦੀ ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਸਾਰਿਆਂ ਦੀ ਸਲਾਹ ਦੇ ਨਾਲ ਇਸ ਤਰ੍ਹਾਂ ਦਾ ਵਿਧੀ ਵਿਵਧਾਨ ਬਣਨਾ ਚਾਹੀਦਾ ਤਾਂ ਜੋ ਇੱਕ ਵਿਅਕਤੀ ਦੀ ਇੱਕ ਵਿਅਕਤੀ ਦੀ ਮਰਜ਼ੀ ਦੇ ਨਾਲ ਇਹ ਜਿਹੜੀਆਂ ਸੰਸਥਾਵਾਂ ਦੀ ਹੋਰ ਨੂੰ ਖਤਰਾ ਨਹੀਂ ਹੋਣਾ ਚਾਹੀਦਾ ਸੋ ਇਹ ਇਸ ਗੱਲ ਦੀ ਜੋ ਵੀ ਜਥੇ ਲਾਏ ਗਏ ਨੇ ਇਹਨਾਂ ਦੀ ਅਸੀਂ ਵੀ ਮੈਂ ਇੱਕ ਸ਼ਰੋਮਣੀ ਅਕਾਲੀ ਦਲ ਦਾ ਮੈਂਬਰ ਹੋਣ ਦੇ ਨਾਤੇ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ